ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਜਰਸੀ ਤੁਹਾਨੂੰ ਤਾਜ਼ੀ ਸੂਈ ਬੱਚੇ ਵਾਲੀ ਤੁਹਾਨੂੰ ਦਿਖਾਵਾਂਗੇ ਤੇ ਬਾਕੀ ਦੋ ਆ ਹੌਲੇ ਭਾਜ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ। ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਐਡਰੈਸ ਹੈਗਾ ਜੀ ਆਪਣਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀਰ ਜੀ ਪਿੰਡ ਗਰਵਾਲੀ ਪੈਂਦਾ ਆਪਣਾ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਹੈਗਾ 9914460394।
ਠੀਕ ਹੈ ਜੀ। ਤੇ ਫਿਰ ਪਹਿਲਾਂ ਜਿਹੜੀ ਆ ਸੱਜਰ ਸੂਈ ਦਿਖਾ ਦਈਏ ਆਪਾਂ।
ਹਾਂਜੀ ਹਾਂਜੀ, ਇਹੋ ਖਾ
ਹਾਂ ਦੇਖ ਸਕਦੇ ਜੀ, ਥਣ ਇੱਕ ਵਾਰੀ ਇਹਦੇ ਤੁਹਾਨੂੰ ਲਾਗੇ ਦਾ ਦਿਖਾਈਏ। ਥਣ ਬੜਾ ਲਾਜਵਾਬ ਜਿਹੜਾ ਇਹਦਾ, ਹਾਂ ਦੇਖ ਸਕਦੇ ਜੀ। ਬਾਕੀ ਹੈਗੀ ਵੀ ਠੰਡੀ ਧੀਰੀ ਆ। ਪਿਛਲੇ ਥਣਾਂ ਦਾ ਸਾਈਜ਼ ਵੀ ਵਧੀਆ ਤੇ ਅਗਲੇ ਥਣਾਂ ਦਾ ਸਾਈਜ਼ ਵੀ ਵਧੀਆ।
ਹਰਪ੍ਰੀਤ ਜਿੱਦਾਂ ਮਰਜ਼ੀ ਭਾਵੇਂ ਅਗਲੇ ਨਾਲ ਅਗਲਾ ਚੋਲਣ, ਪਿਛਲੇ ਨਾਲ ਪਿਛਲਾ ਚੋਲਣ।
ਬਿਲਕੁਲ ਹੱਥ 'ਚ ਆਉਣ ਵਾਲੇ ਥਣ ਆ, ਪ੍ਰੋਪਰ ਹੱਥ 'ਚ ਆਉਣ ਵਾਲੇ ਥਣ ਆ ਜਿਹੜੇ। ਸੂਆ ਕਿੰਨਾ ਜੀ ਵੀਰ ਜੀ ਇਹਦਾ?
ਇਹ ਹਰਪ੍ਰੀਤ ਜੀ ਦੂਜਾ ਸੂਆ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਜੀ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂਜੀ। ਬੱਚਾ ਵੀ ਜੀ ਮਗਰ ਬੱਚਾ ਆ ਗਿਆ ਜੀ।
ਲਿਆ ਖੋਲੋ ਫਿਰ ਤੋਰ ਦਈਏ ਇਹਨੂੰ। ਬੱਚਾ ਇਹਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਬੱਚਾ ਜਿਹਦੇ ਮਗਰ। ਉਹ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਹੋਣ ਮੌਕੇ ਤੇ ਇਹਦੇ ਕੋਲ?
ਹਰਪ੍ਰੀਤ ਜੀ ਇਹਦੇ ਕੋਲੇ 14 ਕਿਲੋ ਤਿਆਰ ਹੋਊਗਾ, ਜਿਹੜਾ ਇੱਥੇ ਤੁਹਾਨੂੰ ਚਵਾ ਦਾਂਗੇ।
ਚਵਾ ਕੇ ਦੋਗੇ ਘਰੋਂ?
ਹਾਂਜੀ ਹਾਂਜੀ।
ਲਿਆ ਫਿਰ ਤੋਰ ਦਈਏ। ਬਾਕੀ ਹੈਗੀ ਜਰਸੀ ਆ, ਸੂਈ ਸਵਾਈ ਆ, ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਵਿਖਾਉਣੀਆਂ। ਸੂਈ ਸਵਾਈ ਪਸ਼ੂ ਦਾ ਇਹ ਵਾਧਾ ਹੁੰਦਾ ਵਾ ਕਿ ਬੰਦਾ ਆਪਣੀ ਦੋ ਟਾਈਮ ਚਵਾਈ ਕਰਕੇ ਆਪਣੀ ਤਸੱਲੀ ਕਰਕੇ ਲਿਜਾ ਸਕਦਾ। ਆਜੋ ਲੈ ਵੀਰ ਜੀ। ਬਾਕੀ ਥਣ ਜਿਹੜਾ ਕਾਫੀ ਕਮਾਲ ਦਾ ਇਹਦੇ ਕੋਲ। ਤੇ ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹਰਪ੍ਰੀਤ 15-16 ਕਿਲੋ ਚਵਾਊਗੀ।
ਤੇ ਇਹਦਾ ਮੁੱਲ
ਇਹਦਾ ਮੁੱਲ 38,000 ਰੁਪਈਆ।
38,000 ਵਿੱਚੋਂ ਕਰ ਦੋਗੇ ਮਾਨਤਾਨ ਹੋਰ?
2000 ਹੀ ਕਰਦਾ।
ਅੱਛਾ, 36,000 ਦੀ ਦੇ ਦੇ।
36 ਦੀ ਵੱਛੀ ਦੇ ਦਾਂਗੇ।
ਤੇ ਦੁੱਧ 14 ਲੀਟਰ ਘਰੋਂ ਚਵਾ ਦੋਗੇ?
ਇੱਥੇ ਚਵਾ ਦਾਂ ਹਰਪ੍ਰੀਤ ਜੀ, ਜੇ ਮੈਲਾ ਮੂਲਾ ਚੱਲਣਾ 2 ਕਿਲੋ ਦੁੱਧ ਹੋਰ ਵਾਜੂ।
ਠੀਕ ਹੈ।
ਹਾਂਜੀ।
ਬਾਕੀ ਇਹ ਕਿ ਸੂਈ ਸਵਾਈ ਆ ਤੁਹਾਡੇ ਘਰੇ?
ਚੋਣ ਚਾਣਾ ਹਰਪ੍ਰੀਤ ਜੀ ਇਹੋ ਜਿਹੀ ਲੱਗੀ ਆ, ਕੋਈ ਛੱਡ ਹੀ ਗੱਲਾਂ ਤੋਂ, ਅਣਜਾਣ ਬੰਦਾ ਵੀ ਚੋਲੂਗਾ, ਐਡੀ ਚਵਾਈ ਲੱਗੀ ਆ ਨਾ। ਆਹ ਦੇਖੋ ਮੋਟਰ, ਆਹ ਦੇਖੋ, ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਠੀਕ ਹੈ। ਅੱਛਾ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾ। ਆ ਪੂਛ ਇਹਦੀ ਵੀਰ ਜੀ ਸਾਈਡ ਤੇ ਕਰਿਓ ਥੋੜ੍ਹੀ ਜਿਹੀ।
ਹਾਂ,
ਠੀਕ ਹੈ ਜੀ।
ਇਧਰ ਮੋਟਰ ਹੀ ਆ ਗਏ ਦੋ ਦੀ।
ਠੀਕ ਹੈ ਜੀ। ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ ਜੀ। ਬਾਕੀ ਹੈਗੀ ਠੰਡੀ ਧੀਰੀ ਆ ਜਿਹੜੀ। ਠੀਕ ਹੈ। ਹੁਣ ਜਿਹੜੀ ਆ ਦੂਸਰੇ ਨੰਬਰ ਤੇ ਇਹ ਵੀ ਜਰਸੀ ਆ ਗਈ ਹਨਾ?
ਹਾਂਜੀ।
ਇਹਦੇ ਕੋਲ ਵੀਰ ਜੀ ਕਿੰਨਾ ਚ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੀ 8 ਕਿਲੋ।
8 ਕਿਲੋ ਹੈਗਾ ਇਹ ਪੱਕਾ ਦੁੱਧ?
ਹਾਂਜੀ, 8 ਕਿਲੋ ਦੁੱਧ ਜੇ, ਤੇ ਬਣੀ ਨੂੰ 1.5 ਮਹੀਨਾ ਹੋ ਗਿਆ ਜੇ, ਕੋਈ ਚੈੱਕ ਕਰਾ ਲਿਆ ਆਪਦੀ।
ਲਿਆ ਤੋਰ ਦਈਏ ਇਹਨੂੰ। ਅੱਛਾ। ਠੀਕ ਹੈ।
ਆਪਾਂ 1.5 ਮਹੀਨਾ ਕਰਕੇ ਲਈ ਆ, ਤੇ ਜਿਹੜਾ ਚੈੱਕ ਕਰਾ ਲੂ ਉਹਦੀ ਕਿਸਮਤ ਮੈਂ ਖਾਲੀ ਕਰਕੇ ਦਊਂਗਾ।
ਖਾਲੀ ਜੀ। ਅੱਛਾ। ਲਿਆ ਫਿਰ ਤੋਰ ਦਈਏ।
ਕਿਉਂ ਮੇਰੇ ਆਪਣਾ ਦੂਰ ਦਾ ਡਾਕਟਰ ਛੇਤੀ ਆਉਂਦਾ ਨਹੀਂ ਹੈ, ਜੇ ਡਾਕਟਰ ਆਉਂਦਾ ਹੋਵੇ ਤੇ ਫਿਰ ਮੁੱਲ ਉਸ ਹਿਸਾਬ ਨਾਲ ਪਾ ਦਿੰਦਾ ਬੰਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਤੁਸੀਂ ਚੈੱਕ ਨਹੀਂ ਕਰਵਾਈ ਜਿਹੜੀ।
ਹਾਂਜੀ
ਤੇ 8 ਕਿਲੋ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਹੈਗਾ ਹੈ।
ਹਾਂਜੀ ਹਾਂਜੀ। ਐ ਠੰਡੀਆਂ ਠੁੰਡੀਆਂ ਹਰਪ੍ਰੀਤ ਜੀ, ਆਹ ਤੇ ਵੱਛੀ ਸਵੇਰੇ ਹੀ ਆਈ ਹੈ, ਲੱਪਾ ਲੁੱਪਾ ਲਾਇਆ ਅਜੇ, ਤੇ ਠੰਡੀਆਂ ਠੁੰਡੀਆਂ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ।
ਠੀਕ ਹੈ। ਲੈ ਜਿਓ। ਬਾਕੀ ਹੈਗੀ ਵੀ ਜੇ ਵੈੜੀ ਹੈ ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ, ਹੱਥ ਚ ਆਉਣ ਵਾਲਾ ਥਣ ਆ ਪ੍ਰੋਪਰ। ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ। ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਜੈਸ ਨੋ ਕਰੀਏ
ਜੈਸ ਨੋ ਬਿਲਕੁਲ, ਜਿਹੜੀ ਪਹਿਲੇ ਫੋਨ ਤੇ ਜਾਵੇ।
ਵਿੱਚ ਛੋਟ 100 ਹੀ ਕਰਨੀ,
ਬਸ 200 ਤੇ ਕਰਿਓ ਛੋੜ ਚਲੋ।
ਮੁੜ ਕੇ ਤੰਗ ਕਰਦੇ ਲੋਕ।
ਨਹੀਂ, ਤੁਸੀਂ ਜਾਇਜ਼ ਜਿਹਾ ਮੁੱਲ ਕਰੋ ਤੇ।
ਜੈਸ ਨੋ ਵਾਲਾ 18,500 ਦੀ।
ਹਾਂਜੀ ਹਾਂਜੀ। 18,500 ਦੀ।
ਹਾਂਜੀ, ਕੋਈ ਨਹੀਂ ਹਰਪ੍ਰੀਤ ਜੀ ਕਰ ਦਾਂਗੇ, ਉਹਦਾ ਸਾਫ ਸੂਫ ਵਾਲੀ ਵੱਛੀ ਆ ਇਧਰੇ,
ਚਲੋ ਮੌਕੇ ਤੇ ਮਾਣ ਤਾਨ ਥੋੜ੍ਹਾ ਬਹੁਤਾ ਕਰਦੇ ਹਾਂ। ਠੀਕ ਹੈ। ਠੀਕ ਹੈ ਜੀ। ਤੇ ਦੁੱਧ 8 ਲੀਟਰ ਘਰੋਂ ਚਵਾ ਦੋਗੇ?
ਇੱਥੇ ਚਵਾ ਕੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਜਿਹੜੀ ਆ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਵੀਰ ਜੀ ਬੱਚੇ ਤੋਂ ਬਿਨਾਂ ਹੀ ਆ?
ਇਹ ਵੀ ਹਰਪ੍ਰੀਤ ਜੀ ਬੱਚੇ ਤੋਂ ਬਿਨਾਂ ਸੀ, ਤੇ ਜਿੱਦਣ ਹਰਪ੍ਰੀਤ ਜੀ ਆਪਾਂ ਲਈ ਸੀ ਨਾ, ਉਦੋਂ ਦੁੱਧ ਸੀ 6 ਕਿਲੋ, ਹੁਣ ਦੁੱਧ ਇਹਦੇ ਕੋਲੇ ਹੋਊਗਾ 8 ਕਿਲੋ।
ਅੱਛਾ। ਹਾਂਜੀ। ਅੱਛਾ। ਅੱਛਾ, ਵੱਧ ਗਈ ਆ।
8 ਕਿਲੋ। ਹਾਂਜੀ।
ਠੀਕ ਆ। ਤੇ ਲਿਆ ਫਿਰ ਇਹਨੂੰ ਵੀ ਤਾਂ।
ਤੇ ਐਡੀ ਠੰਡੀ ਸੀਲ ਆ ਨਾ ਇਹ ਵੀ।
ਇਹ ਬਣੀ ਗਾ ਕਿ ਨਹੀਂ?
ਇਹ ਵੀ ਹਰਪ੍ਰੀਤ ਜੀ ਬਣੀ ਜੇ, ਇਹ ਵੀ ਚੈੱਕ ਕਰਾਉਣੀ ਹੈ, ਜਾਂ ਮੇਰਾ ਡਾਕਟਰ ਆ ਗਿਆ ਤੇ ਚੈੱਕ ਕਰਾ ਹੀ ਲੈਣਾ, ਤੇ ਅਗਲੇ ਨੂੰ ਦੱਸ ਦਾਂਗੇ ਵੀਰ ਜੀ ਅਸੀਂ ਚੈੱਕ ਕਰਾ ਲਈ ਜੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਲਿਆ ਫਿਰ ਤੋਰੀਏ ਇਹਨੂੰ।
ਇਹਦਾ ਕੋਈ ਵੀ ਹੁਣ ਦੁੱਧ 8 ਕਿਲੋ ਹੈਗਾ ਵਾ।
ਹਾਂਜੀ ਹਾਂਜੀ ਹਰਪ੍ਰੀਤ ਜੀ ਹੈਗਾ।
ਲੈ ਜਾਓ ਜੀ,
ਆਇਆ ਤੈਨੂੰ ਸੜਕ ਤੇ, ਤੈਨੂੰ ਨਹੀਂ ਖੜਦੇ।
ਆ ਜਾਓ। ਬਾਕੀ ਹੈਗੀ ਇਹ ਵੀ ਠੰਡੀ ਧੀਰੀ ਆ, ਬਾਕੀ ਥੋੜੀ ਸਾਂਭਣ ਵਾਲੀ ਆ, ਜਿਹੜਾ ਕੋਈ ਲੈ ਜਾਊ ਚੰਗੀ ਸਾਂਭ ਵਾਲਾ। ਤੇ ਦੁੱਧ ਸਾਰਾ ਸਿਆਲ ਇਹਨੇ ਚਵਾਈ ਜਾਣਾ।
ਉਹ ਤਾਂ 8 ਕਿਲੋ ਚਵਾਈ ਜਾਊਗੀ ਹਰਪ੍ਰੀਤ ਜੀ, ਤੇਲ ਤੂਲ ਲਾ ਕੇ ਰੋਟੀਆਂ ਰਾਟੀਆਂ ਪਈ ਗਈਆਂ ਨੇ, ਸਾਂਭ ਵਾਲਾ ਲੈ ਗਿਆ ਕੋਈ।
ਠੀਕ ਆ,
ਹਾਂਜੀ, ਅਸੀਂ ਇਹਦਾ ਆਪਾਂ ਤੋਹਫਾ ਹੀ ਦੇਣਾ ਕਿਸੇ ਨੂੰ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਠੀਕ ਆ, ਠੀਕ ਆ।
ਤੇ ਚਵਾਈ ਲੱਗੀ ਕਾਹਨੂੰ ਕਰਾਂ,
ਆਹ ਦੇਖ ਸਕਦੇ ਜੀ,
ਮੋਟਰ ਹੀ ਆ।
ਆਹ ਦੂਸਰੇ ਦੋ ਥਣਾਂ ਦਾ ਚਵਾ, ਅਗਲੇ ਪਿਛਲੇ ਥਣਾਂ ਦਾ ਚਵਾ ਜਿਹੜਾ ਦਿਖਾਇਆ ਤੁਹਾਨੂੰ। ਠੀਕ ਹੈ ਜੀ।
ਅਸੀਂ ਚਵਾਈ ਬੜੀ ਲੱਗੀ ਇਹਨੂੰ।
ਤੇ ਇਹਦਾ ਵੀਰ ਜੀ ਫਿਰ ਆਪਾਂ
ਇਹ ਤੋਹਫਾ ਹੀ ਦੇਣਾ ਆਪਾਂ,
ਕੀ ਤੋਹਫਾ ਦੇ ਦੇਣਾ ਜੇ?
ਇਹ ਆਪਾਂ ਜੱਸ ਨੂੰ ਹੀ ਕਰ ਦੇਣੀ।
ਕਿੰਨੀ?
13.5 ਦੀ ਦੇ ਦੀ,
13,500 ਦੀ। ਕਿ ਵਿੱਚ ਹੋਰ ਕਰਨਾ ਮਾਨਤਨ?
ਆਪੇ ਵੇਖ ਲਓ ਕਿੰਨਾ ਕਰਨਾ,
ਚਲੋ 13 ਦੀ ਕਰ ਦਿਓ ਪੂਰੇ ਦੀ।
ਦੇ ਦਾਂਗੇ।
ਠੀਕ ਹੈ। ਤੇ 8 ਕਿਲੋ ਦੁੱਧ ਘਰੋਂ ਚਵਾ ਕੇ ਦੋਗੇ?
ਇੱਥੇ ਹਰਪ੍ਰੀਤ ਜੀ ਮੇਰੇ ਘਰੇ ਆਉਣ, ਉੱਥੇ ਮੰਜੇ ਤੇ ਮੈਂ ਪੈਣਾ, ਇੱਥੇ ਰੋਟੀ ਪਾਣੀ ਮੈਨੂੰ ਮਿਲਣਾ ਤੇ ਇੱਥੇ ਉਹਨਾਂ ਨੂੰ ਖਵਾਵਾਂ ਜਿਹੜਾ ਆਉਣ।
ਅੱਛਾ ਅੱਛਾ, ਠੀਕ ਹੈ ਜੀ।
ਆਲਾ ਰਾਤ ਵੀ ਰਵੇ, ਸ਼ਾਮੀ ਵੀ ਚੋਵੇ ਤੇ ਰਾਤ ਨੂੰ ਵੀ ਚੋਵੇ।
ਆਹੋ, ਦੋਵੇਂ ਟਾਈਮ ਦਿਨੇ ਤੇ ਸ਼ਾਮੀ ਚੋਵੇ ਹਨਾ, ਤੇ ਆਪਣੀ ਤਸੱਲੀ ਕਰਕੇ ਖੜੀ।
ਆ ਤਸੱਲੀ ਕਰ ਲੈ ਹਰਪ੍ਰੀਤ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦਿਆ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।